ਧਰਨਾ ਬਾਲੀ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਧਰਨਾ ਬਾਲੀ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਦੇਖੋ MLA ਕਿੱਦਾਂ ਸੱਪ ਡੱਡੂ ਫਿਰਦੇ, ਦੇਖ ਸਰਕਾਰੇ ਕਿੱਦਾਂ ਸੱਪ ਡੱਡੂ ਫਿਰਦੇ। ਘੇਰਾ ਮੱਛਰਾਂ ਨੇ ਬਾਲੀ ਨੂੰ ਹੈ ਪਾਇਆ, ਤੋੜ ਤੋੜ ਖਾਣ ਵਾਸਤੇ। ਧਰਨਾ ਬਾਲੀ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਸਰਕਾਰ ਕਹਿੰਦੀ ਲਾ ਲੈ ਜਿੰਨਾ ਜ਼ੋਰ ਤੇਤੋਂ ਲੱਗਦਾ, ਸਰਕਾਰ ਕਹਿੰਦੀ ਲਾ ਲੈ ਜਿੰਨਾ ਜ਼ੋਰ ਤੇਤੋਂ ਲੱਗਦਾ। ਸ਼ਹਿਰ ਵਾਲਾ ਗੰਦਾ ਪਾਣੀ ਨੀਹਾਂ ਵਿੱਚ ਵਗਦਾ, ਪਾਣੀ ਨੀਹਾਂ ਵਿੱਚ ਚਲਾਕੀ ਨਾਲ ਪਾਇਆ, ਇਮਾਰਤ ਨੂੰ ਡੇਗਣ ਵਾਸਤੇ। ਧਰਨਾ ਮੋਰਚੇ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਵੋਟਾਂ ਲੈ ਕੇ ਉੱਡ ਜਾਂਦੇ, ਮੁੜ ਕੇ ਨਹੀਂ ਆਉਂਦੇ ਜੀ। ਜਿੱਤਣ ਲਈ ਵੋਟਾਂ ਨੂੰ ਇਹ ਝੂਠੇ ਲਾਰੇ ਲਾਉਂਦੇ ਜੀ। ਸਾਨੂੰ ਆਪਸ ਵਿੱਚ ਇਹਨਾਂ ਨੇ ਲੜਾਇਆ, ਸਕੂਲ ਨੂੰ ਬਣਾਉਣ ਵਾਸਤੇ। ਧਰਨਾ ਮੋਰਚੇ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਲੜਾਂਗੇ ਅਖੀਰ ਤੱਕ ਸਕੂਲ ਨੂੰ ਬਣਾਉਣ ਲਈ, ਲੜਾਂਗੇ ਅਖੀਰ ਤੱਕ ਸਕੂਲ ਨੂੰ ਬਣਾਉਣ ਲਈ। ਗੂੜ੍ਹੀ ਨੀਂਦ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ, ਗੂੜ੍ਹੀ ਨੀਂਦ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ। ਜਥੇਬੰਦੀਆਂ ਨੇ ਵੀ ਯੋਗਦਾਨ ਪਾਇਆ, ਸਕੂਲ ਨੂੰ ਬਣਾਉਣ ਵਾਸਤੇ। ਧਰਨਾ ਮੋਰਚੇ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ। ਧਰਨਾ ਮੋਰਚੇ ਨੇ ਸਕੂਲ ਵਿੱਚ ਲਾਇਆ, ਸਕੂਲ ਨੂੰ ਬਣਾਉਣ ਵਾਸਤੇ, ਸਕੂਲ ਨੂੰ ਬਣਾਉਣ ਵਾਸਤੇ।